ਓਏ ਹੋਏ, ਮੇਰਾ ਛੋਟਾ ਭਰਾ ਫਿਰ ਅੱਜ Pagg ਬੰਨਣ ਲੱਗਿਆ ਆ। ਚੱਲ ਵਧੀਆ ਗੱਲ ਆ। ਹਾਂ ਵੀਰੇ, ਬਸ ਕੋਸ਼ਿਸ਼ ਕਰ ਰਿਹਾ ਯਾਰ, ਬੰਨੀ ਹੀ ਨਹੀਂ ਜਾ ਰਹੀ ਹੈਗੀ। ਕੋਈ ਨਹੀਂ ਕੋਈ ਨਹੀਂ, ਕੋਸ਼ਿਸ਼ ਕਰਦਾ ਰਹਿ, ਇੱਕ ਦਿਨ ਤੂੰ ਬਹੁਤ ਵਧੀਆ Pagg ਬੰਨਣ ਲੱਗੇਗਾ। ਯਾਰ ਕੀ ਯਾਰ, ਮੇਰੇ ਤੋਂ ਨਹੀਂ ਬੰਨੀ ਜਾਂਦੀ ਹੈਗੀ। ਹਮ, ਬਸ ਗੱਲ ਸੁਣ, ਇਹ ਕੰਮ ਤੂੰ ਅੱਜ ਕਰਤਾ, ਅੱਗੇ ਤੋਂ ਇਹ ਕੰਮ ਨਾ ਕਰੀਂ ਕਦੇ, ਠੀਕ ਆ ਨਾ? ਫਿਰ ਵੀਰੇ ਯਾਰ ਬੰਨੀ ਤਾਂ ਜਾ ਨਹੀਂ ਰਹੀ ਹੈਗੀ ਯਾਰ। Pagg ਨਹੀਂ ਬੰਨੀ ਜਾ ਰਹੀ ਹੈਗੀ ਤਾਂ ਤੂੰ ਆਰਾਮ ਨਾਲ ਖੋਲ ਕੇ ਰੱਖ ਦੇ ਉੱਤੇ, ਪਰ ਇਦਾਂ ਬੇਅਦਬੀ ਨਾ ਕਰ। ਤੈਨੂੰ ਪਤਾ ਆਪਣੇ ਗੁਰੂਆਂ ਨੇ ਇਸ ਦਸਤਾਰ ਦੇ ਲਈ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਕਿੰਨੇ ਸੀਸ ਵਾਰੇ ਨੇ, ਕਿੰਨੀਆਂ ਸ਼ਹੀਦੀਆਂ ਦਿੱਤੀਆਂ ਨੇ, ਪਤਾ ਵਾ ਤੈਨੂੰ? ਚੱਲ ਠੀਕ ਹੈ ਵੀਰੇ ਯਾਰ, ਅੱਗੇ ਤੋਂ ਨਹੀਂ ਕਰਦਾ ਯਾਰ। ਹਾਂ ਠੀਕ ਹੈ। ਜੇ Pagg ਨਾ ਸਹੀ ਆਵੇ ਤਾਂ Pagg ਨੂੰ ਆਰਾਮ ਦੇ ਨਾਲ ਉਤਾਰ ਲਿਆ ਕਰ। Pagg ਉੱਤੇ ਗੁੱਸਾ ਕਰਕੇ ਉਹਨੂੰ ਲਾ ਕੇ ਥੋੜ੍ਹੀ ਮਾਰੀਦਾ ਵਾ ਐਂ। ਜੇ Pagg ਨਹੀਂ ਸਹੀ ਆਉਂਦੀ ਹੈਗੀ ਤਾਂ ਅੱਗੇ ਤੋਂ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਨਾਮ ਕਰ ਲਿਆ ਕਰ, ਉਹ ਨਾ Pagg ਆਪਣੇ ਆਪ ਹੀ ਵਧੀਆ ਬੰਨੀ ਜਾਂਦੀ ਹੈ। ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ Pagg ਦਾ ਇੱਕ ਟੌਪਿਕ ਬਣਾਇਆ, ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਤੇ ਕਿਵੇਂ ਦਾ ਲੱਗਿਆ ਇਹ ਮੈਸੇਜ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਜਿਹੜੇ ਭਰਾ Pagg ਬੰਨਣ ਦੇ ਵਿੱਚ ਹਜੇ ਬਿਗਨਰ ਨੇ, ਉਹਨਾਂ ਨੂੰ ਇਹ ਵੀਡੀਓ ਖਾਸ ਕਰਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਈ ਵਾਰੀ ਬਿਗਨਰ ਟਾਈਮ ਦੇ ਵਿੱਚ ਉਹ ਇਦਾਂ ਦੀਆਂ ਗਲਤੀਆਂ ਬਹੁਤ ਜ਼ਿਆਦਾ ਕਰਦੇ ਨੇ, ਤੇ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ Pagg ਦੀ ਬੇਅਦਬੀ ਹੈ ਜਿਹੜੀ ਨਾ ਹੋ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।